ਕੇ ਸਧਾਣੇ ਨੂੰ ਬਠਿੰਡੇ ਤੋਂ ਉਮੀਦਵਾਰ ਚੁਣਨ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਦਾ ਵੀ ਬਿਆਨ ਆ ਚੁੱਕਿਆ ਲੋਕ ਕਹਿ ਰਹੇ ਸੀ ਕਿ ਬੀਬੀ ਬਾਦਲ ਭੱਜੂਗੀ ਬਠਿੰਡੇ ਦੀ ਸੀਟ ਤੋਂ ਪਰ ਬੀਬੀ ਬਾਦਲ ਨੇ ਵੱਡਾ ਐਲਾਨ ਕਰ ਦਿੱਤਾ ਕਿ ਪਾਰਟੀ ਜਿਹੜੀ ਟਿਕਟ ਮੈਨੂੰ ਦੇਵੇ ਨਾ ਦੇਵੇ ਪਰ ਮੈਂ ਬਠਿੰਡੇ ਦੀ ਰਾਂਗੀ ਬਠਿੰਡੇ ਸਾਡਾ ਘਰ ਹੈ ਬਠਿੰਡੇ ਹੀ ਸਾਡਾ ਗੜ੍ਹ ਹੈ ਦੱਸਦੇ ਕਿ ਬੀਬੀ ਬਾਦਲ ਨੇ ਹੁਣ ਦਾਵਾ ਕਰ ਦਿੱਤਾ ਕਿ ਬਠਿੰਡੇ ਤੋਂ ਅਸੀਂ ਹੀ ਜਿੱਤਾਂਗੇ ਅਸੀਂ ਹੀ ਖੜਾਂਗੇ ਤੇ ਮੈਂ ਹੀ ਖੜਾਂਗੀ ਤੇ ਜਿੱਤ ਕੇ ਵੀ ਜਿਹੜਾ ਇਥੇ ਵੱਡੀ ਲੀਡ ਦੇਣਾ ਜਿੱਤਾਂਗੇ ਤੇ ਔਰ ਇਹ ਵੀ ਕਹਦਾ ਬਠਿੰਡ ਦੇ ਲੋਕ ਸਾਡੇ ਨਾਲ ਨੇ ਤੇ ਵੀ ਕਿਹੜੇ ਮੇਰੇ ਤੋਂ ਡਰੇ ਹੋਏ ਨੇ ਉਡਾ ਲੈਂਦੇ ਜਿੰਨੀ ਦੇ ਰੁੜਾਣਾ ਹੈ ਉਹਦੇ ਬਾਅਦ ਇਹਨਾਂ ਨੂੰ ਜ਼ਮੀਨ ਤੇ ਉਤਰਨਾ ਪਊਗਾ ਭਾਈ ਕਾਂਗਰਸ ਦੇ ਜੀਤਮਿੰਦਰ ਨੂੰ ਐਲਾਨ ਕਰ ਦਿੱਤਾ ਗਿਆ ਸਾਰੀ ਪਾਰਟੀ ਦੇ ਅਕਾਲੀ ਦਲ ਦਾ ਰਹਿ ਗਿਆ ਕਿਹਦਾ ਦੇਖਣਾ ਨੇ ਅਕਾਲੀ ਦਲ ਦਾ ਵੀ ਹੋ ਜਾਊਗਾ ਕੋਣ ਹੋਵੇਗਾ ਹਾਂ ਕੋਣ ਹੋਵੇਗਾ ਇਹ ਪਾਰਟੀ ਦਾ ਫੈਸਲਾ ਹੈ ਸੋ ਜਿਵੇਂ ਮੈਂ ਕਿਹਾ ਕਿ ਟਿਕਟ ਕਿਨੂੰ ਦੇਣੀ ਹੈ ਕਿਨੂੰ ਨਹੀਂ ਦੇਣੀ ਹੈ ਇਹ ਪਾਰਟੀ ਦਾ ਫੈਸਲਾ ਹੁੰਦਾ ਹੈ ਹਰ ਸਿਮਰਤ ਦਾ ਫੈਸਲਾ ਕੀ ਜੇ ਲੜੋਗੇ ਤਾਂ ਬਠਿੰਡੇ ਤੋਂ ਹੀ ਲੜੋਗੇ ਗੱਲ ਜਿਹੜੀ ਲਿਸਟ ਜਾਰੀ ਹੋਈ ਹੈ ਹਲਕੇ ਜਿਹੜੇ ਚੇਂਜ ਕਰ ਦਿੱਤੇ ਗਏ ਨੇ ਕਿ ਬਠਿੰਡਾ ਤੋਂ ਵੀ ਸਭਾਵਨਾ ਹੈ ਜੀ ਸਹੀ ਹੈ ਫੋਨ ਕਿਨੂੰ ਕਿੱਥੋਂ ਕਰਦੇ ਮੈਂ ਤਾਂ ਇੱਥੇ ਹੀ ਰਵਾਂਗੀ ਮੈਨੂੰ ਨਹੀਂ ਪਤਾ ਹੋਰ ਕਿਨੂੰ ਕਿੱਥੇ ਕੀ ਕਰਨਗੇ ਪਰ ਜਿਵੇਂ ਮੈਂ ਕਿਹਾ ਟਿਕਟ ਦੇਣਾ ਨਹੀਂ ਦੇਣਾ ਇਹ ਫੈਸਲੇ ਪਾਰਟੀ ਦੇ ਹੁੰਦੇ ਨੇ ਪਰ ਕਿੱਥੋਂ ਹਰਸਿਮਰਤ ਕਿੱਥੇ ਖੜੋਗੇ ਜੇ ਲੜਾ ਨਾ ਲੜਾ ਰਹੂਗੀ ਬਠਿੰਡੇ ਚ ਮੈਨਿਫੈਸਟੋ ਜਾਰੀ ਹੋਇਆ ਕੱਲ ਬੀਜੇਪੀ ਦਾ ਕਈ ਗੱਲਾਂ ਕਿਤੇ ਨੇ ਲੋਕਾਂ ਦੇ ਵਾਸਤੇ ਉਹ ਜੀ ਮੈਨਿਫੈਸਟੋ ਚ ਪਹਿਲੇ ਤਾਂ ਜਾਰੀ ਕਰਨਾ ਸੀ ਕਿ ਪਿਛਲੇ 10 ਸਾਲਾਂ ਚ ਕੀ ਕੀਤਾ ਹੈ ਜਿਹੜੇ 2 ਕਰੋੜ ਨੌਕਰੀਆਂ ਮਿਲ ਗਿਆ ਤੇ ਫਾਰਮਰ ਇਨਕਮ ਨੂੰ ਡਬਲ ਕਰਨਾ ਸੀ ਉਹ ਹੋ ਗਿਆ ਹੁਣ ਕੱਟਦਾ ਹੈ 2047 ਤਾਈ ਸੋ ਇਹ ਤਾਂ ਹੁਣ ਗਾਰੰਟੀਆਂ ਗੁਰੇ ਨੇ ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ ਹੈ ਬਦਲਾਵ ਵਾਲੇ ਵੀ ਗਾਰੰਟੀ ਇੱਕ ਮੌਕਾ ਕੇਜਰੀਵਾਲ ਗਾਰੰਟੀ 1000 ਰੁਪਏ ਬੀਬੀਆਂ ਦੇ ਗਾਰੰਟੀ ਬਦਲਾਵ ਆਊਗਾ ਨਾ ਕੋਈ ਸਿਕਿਉਰਿਟੀ ਰੱਖਾਂਗੇ ਨਾ ਕੋਈ ਘਰ ਰੱਖਾਂਗੇ ਲੋਕਾਂ ਦੇ ਵਿੱਚ ਰਵਾਂਗੇ ਹੁਣ ਲੋਕਾਂ ਦੇ ਵਿੱਚ ਹੁਣ ਪੰਜਾਬ ਸਹੀ ਸਮਾ ਨਹੀਂ ਹੈਗਾ ਪਤਾ ਨਹੀਂ ਕਿੱਥੇ ਗਿਆ ਕਿੱਥੇ ਗਿਆ ਦਿੱਲੀ ਜਾਦਾ ਬੈਠੇ ਹੁੰਦੇ ਇੱਥੇ ਘੱਟ ਬੈਠੇ ਹੁੰਦੇ ਨੇ ਸੋ ਇਹ ਗੱਲਾਂ ਹੁੰਦੀਆਂ ਨੇ ਜਾਂ ਤਾਂ ਜਿਵੇਂ ਅਕਾਲੀ ਦਲ ਨੇ ਮੰਗ ਰੱਖੀ ਹੈ ਕਿ ਮੈਨੀਫੈਸਟੋ ਨੂੰ ਇੱਕ ਲੀਗਲ ਡਾਕੂਮੈਂਟ ਬਣਾਇਆ ਜਾਏ ਤਾਂ ਕਿ ਪਾਰਟੀਆਂ ਸੋਨਾ ਹੀ ਬੋਲਣ ਤੇ ਉਹਨੂੰ ਪੂਰਾ ਕਰਨਾ ਉਹਨਾਂ ਦਾ ਧਰਮ ਹੋਏ ਉਨਾ ਸੀ ਨਾ ਕਦੇ ਗਾਰੰਟੀਆ ਦਿੱਤੀਆਂ ਨੇ ਨਾ ਕਦੇ ਵਾਦੇ ਕੀਤੇ ਨੇ ਲੇਕਿਨ ਜੋ ਕਿਹਾ ਉਹ ਤਾਂ ਕੀਤਾ ਉਸ ਤੋਂ ਵੱਧ ਕਰ ਦਿਖਾਇਆ ਹੁਣ ਕਦੇ ਵਾਦਾ ਤਾਂ ਨਹੀਂ ਕੀਤਾ ਸੀ ਇੱਥੇ ਐਮਜ਼ ਲੈ ਕੇ ਆਵਾਂਗੇ ਵਾਦਾ ਤਾਂ ਨਹੀਂ ਕੀਤਾ ਸੀ ਇੱਥੇ ਐਡਵਾਂਸ ਕੈਂਸਟਰ ਇੰਸਟੀਚਿਊਟ ਆਊਗਾ ਜਾਂ ਸੈਂਟਰਲ ਯੂਨੀਵਰਸਿਟੀ ਆਊਗੀ ਸੋ ਆਪਾਂ ਤਾਂ ਯਾਰ 에어ਪੋਰਟ ਆਊਗਾ ਉਸ ਪਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੀ ਹੋਰ ਚੀਜ਼ਾਂ ਜੇ ਬਠਿੰਡੇ ਵਾਸਤੇ ਕਰਨੀਆਂ ਹੋਰ ਇੰਡਸਟਰੀ ਹੋਣ ਮਾਨਸਾ ਨੂੰ ਵੀ ਡਿਵੈਲਪ ਕਰਨਾ ਹੈ ਸੋ ਬਹੁਤ ਸਾਰੀ ਚੀਜ਼ਾਂ ਜੋ ਬਾਲੂ ਸਾਹਿਬ ਕਹਿੰਦੇ ਸੀ ਇੱਕ ਲੀਡਰ ਦਾ ਫਰਜ਼ ਬੰਦਾ ਹੈ ਲੋਕਾਂ ਦੇ ਵਿੱਚ ਜਾਓ ਜਿਹਦੇ ਕਰਕੇ ਬਤੌਰ ਸੰਗਤ ਦਰਸ਼ਨ ਕਰਨ ਵਾਸਤੇ ਜਾਂਦੇ ਸੀ ਸੰਗਤਾ ਦੇ ਦਰਸ਼ਨ ਕਰਕੇ ਉਹਨਾਂ ਨੂੰ ਪਤਾ ਲੱਗਦਾ ਸੀ ਕਿਹੜੀ ਚੀਜ਼ ਦੀ ਲੋੜ ਹੈ ਹੁਣ ਇੱਥੇ ਜਦ ਬਠਿੰਡੇ ਸ਼ਹਿਰ 'ਚ ਨਾ ਕੋਈ ਸੀਵਰ ਹੁੰਦਾ ਸੀ ਨਾ ਸਾਫ ਸੁਥਰਾ ਪੀਣ ਦਾ ਪਾਣੀ ਨਾ ਗਲੀਆਂ ਨਾ ਸਟਰੀਟ ਲਾਈਟਾਂ ਜਦ ਕੁਝ ਵੀ ਨਹੀਂ ਹੁੰਦਾ ਸੀ ਇਹਨੂੰ ਇੱਕ ਇਹਨਾਂ ਵਾਟਰ ਸਪਲਾਈ ਸੀਵਰ ਤੋਂ ਸਾਰਾ ਹੋ ਗਿਆ ਹੈ ਨਾ ਪੁਲਾ ਦਾ ਸ਼ਹਿਰ ਹਰ 10 ਮਿੰਟਾਂ 'ਚ ਫਟਕ 'ਚ ਫਸ ਚਾਇਦਾ ਸੀ ਹੁਣ ਇਹੋ ਜੇ ਹਾਈਵੇਜ਼ ਇਹੋ ਜੇ ਫਲਾਈਓਵਰਸ ਹੋ ਗਏ ਨੇ ਇਹੋ ਜੇ ਹਸਪਤਾਲ ਆ ਗਏ ਨੇ ਇਹੋ ਜੀ ਮੈਡੀਕਲ ਫੈਸਿਲਿਟੀਆਂ ਆ ਗਿਆ ਨੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਆ ਗਏ ਨੇ ਸੋ ਹਰ ਇਸ ਪਿਛਲੇ ਹੋਏ ਇਲਾਕੇ ਨੂੰ ਮੈਂ ਕਹਿ ਸਕਦੀ ਹਾਂ ਉਹ ਦਿਨ ਦੂਰ ਨਹੀਂ ਕਿ ਬਠਿੰਡਾ ਸ਼ਾਇਦ ਪੰਜਾਬ ਦਾ ਇੱਕ ਕੈਪੀਟਲ ਸਿਟੀ ਦੀ ਨਾ ਆਪਿਆਪੀ ਇਹਦੇ ਨਾਲ ਬੱਝ ਜਾਊਗਾ। ਸਾਹਮਣੇ ਅਕਾਲੀ ਦਲ ਵੱਲੋਂ ਕੋਈ ਕਮੇਟੀ ਮੈਨੀਫੈਸਟੋ ਨਹੀਂ ਲੈ ਕੇ ਹਾਂਜੀ ਕਮੇਟੀ ਬੈਠੀ ਹੋਈ ਹੈ ਬਹੁਤ ਜਲਦੀ ਜਾਰੀ ਹੋ ਜਾਊਗਾ ਮੇਰਾ ਖਿਆਲ ਹੈ ਕਿ 10 ਦਿਨਾਂ ਦੇ ਅੰਦਰ ਕਿ ਢੀਂਡਾ ਪਰਿਵਾਰ ਨਰਾਜ਼ ਨਾ ਨਾ ਸਮਝੋਤਾ ਹੋਇਆ ਸਿੱਕੀ ਵਿੱਚ ਦੇਖਦੇ ਹੋਗੇ ਪਰ ਨਰਾਜ਼ਗੀ ਜ਼ਾਹਰ ਕੀਤੀ ਹੈ। ਸਾਨੂੰ ਪਛਾ ਵੀ ਨਹੀਂ ਗਿਆ। ਨਰਾਜ ਨੇ ਸਿਕੰਦਰ ਸਿੰਘ ਮਲੂਕਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਪਰ ਕਮੇਟੀ ਦਾ ਵਜੂਦ ਕੀ ਰਿਹਾ ਹੈ? ਉਹ ਜੀ ਤੁਹਾਨੂੰ ਪੁੱਛਣਾ ਤਾਂ ਆ ਚਾ ਉਹ ਕਿਵੇਂ ਉਹਨਾਂ ਦੀ ਨੂਰਾ ਕੁਸ਼ਤੀ ਚੱਲ ਰਹੀ ਹੈ ਕੱਲੇ ਅਕਾਲੀ ਦਲ ਨੂੰ ਟਾਰਗੇਟ ਕਰਨ ਵਾਸਤੇ ਤੁਹਾਨੂੰ ਗੱਲ ਤਾਂ ਆ ਪੁੱਛਣੀ ਚਾਹੀਦੀ ਹੈ ਕਿ ਅੱਜ ਨਾ ਭਾਜਪਾ ਨੂੰ ਤਾਂ ਨਾ ਕਾਂਗਰਸ ਨੂੰ ਅਕਾਲੀ ਦਲ ਤੋਂ ਬੰਦੇ ਲੜ ਕੇ ਖੜੇ ਕਰਨੇ ਪੈ ਰਹੇ ਨੇ ਉਹਨਾਂ ਦੇ ਦਿਗਜ ਬੰਦੇ ਕਿੱਥੇ ਗਏ ਪੋਸਟਰ ਤਾਂ ਲੱਗੇ ਹੋਏ ਨੇ ਪ੍ਰਧਾਨ ਸਾਹਿਬ ਕਾਂਗਰਸ ਦੇ ਹਾਂ ਤੇ ਉਹਨਾਂ ਦੀ ਮੈਸੇਜ ਮਹੀਨਾ ਪਰ ਤੋਂ ਫਿਰ ਰਹੀ ਨਹੀਂ ਤੇ ਫਿਰ ਅਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ ਉਹਨੂੰ ਟਿਕਟ ਦੇਣ ਦੀ ਇਹਨਾਂ ਨੂੰ ਕੀ ਇੰਨੇ ਵੀ ਕਮਜ਼ੋਰ ਹੋ ਗਏ ਅਕਾਲੀ ਦਲ ਇਹਨਾਂ ਮਤਲਬ ਇੰਨੇ ਡਰ ਗਏ ਕਿ ਅਕਾਲੀ ਦਲ ਤੋਂ ਕੱਢਿਆ ਹੋਇਆ ਹੈ ਬੰਦਾ ਤੇ ਦੂਜੇ ਭਾਜਪਾ ਦਾ ਵੀ ਮੈਂ ਆਈ ਕਹਾਂਗੇ ਕਿ ਇਹਨੇ ਵੱਡੇ ਵੱਡੇ ਬੰਦੇ ਹੋਰ ਨੇ ਤੁਹਾਡੇ ਪੁਰਾਣੇ ਨੇਤਾ ਉਹ ਇਹ ਤਾਂ ਨਵੀਂ ਕਾਂਗਰਸ ਬਣੀ ਹੋਈ ਆ ਸਾਰੇ ਪੰਜਾਬ 'ਚ ਜੀ ਜੀ ਸਦਲਾ ਸਮਝੌਤਾ ਹੋ ਗਿਆ ਸੀ ਜੀ ਖਾਲੀਦਾਰ ਦਾ ਹਾਂ ਤਾਂ ਸਮਝੌਤਾ ਤਾਂ ਹੈਗਾ ਹੀ ਉਹ ਮੇਰੇ ਸਰਕਾਰ ਨਾਲ ਪੁੱਛਿਆ ਵੀ ਨਹੀਂ ਗਿਆ ਸੰਰੂਤ ਸੀਟ ਦੇ ਉਹ ਤਾਂ ਹੁਣ ਉਹ ਕਹਿ ਰਹੇ ਨੇ ਉਹ ਪ੍ਰਧਾਨ ਸਾਹਿਬ ਆਨਸਰ ਕਰਨ ਕਿ ਸਭ ਕੁਝ ਪਤਾ ਸੀ ਮੈਡਮ ਜੀ ਬਈ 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 ਵਰਗੇ ਦੀ ਕ੍ਰੈਡੀਬਿਲਟੀ ਤੇ ਵਿਸ਼ਵਾਸ ਹੈ ਖਾਲੀਦਾਰ ਨੂੰ ਮਲੂਕਾ ਦੀ ਕ੍ਰੈਡੀਬਿਲਟੀ ਤੇ ਸਿਕੰਦਰ ਸਿੰਘ ਮਲੂਕਾ ਦੇ ਜਿਹੜੇ ਕਮੇਟੀ 'ਚ ਪਾਏ ਹੋਏ ਨੇ ਮਲੂਕਾ ਸਾਹਿਬ ਖੜੇ ਰਹਿਣਾ ਪਾਰਟੀ ਦੇ ਨਾਲ ਪੁਰਾਣੇ ਨੇਤਾ ਬਾਲ ਸਾਹਿਬ ਦੇ ਸਮੇਂ ਤੋਂ ਨੇਤਾ ਹੈਗੇ ਪੁਰਾਣੇ ਜਰਨੈਲ ਹੈਗੇ ਪਾਰਟੀ ਦੇ ਹੁਣ ਬੱਚੇ ਬਾਗੀ ਹੋ ਗਏ ਨੇ ਤੇ ਇਹ ਬੱਚਿਆਂ ਦੇ ਉੱਤੇ ਉਹਨਾਂ ਦੇ ਉੱਤੇ ਰਿਫਲੈਕਟ ਕਰਦਾ ਹੈ ਕਿ ਜਿਹੜੇ ਮਾਪੇ ਸਾਰੀ ਉਮਰ ਬੱਚਿਆਂ ਵਾਸਤੇ ਵੱਡੀ ਵੱਡੀ ਕੁਰਬਾਨੀਆਂ ਕਰਦੇ ਨੇ ਉਹਨਾਂ ਨੂੰ ਕਿਤੇ ਤੋਂ ਕਿਤੇ ਤਾਈ ਲੈ ਕੇ ਜਾਂਦੇ ਨੇ ਬੱਚਿਆਂ ਨੇ ਵੀ ਜਿਹੜੇ ਅਹੁਦੇ ਇੰਜੋਏ ਕੀਤੇ ਉਹ ਇਸ ਪਾਰਟੀ ਕਰਕੇ ਮਲੂਕਾ ਸਾਹਿਬ ਕਰਕੇ ਹੀ ਇੰਜੋਏ ਕੀਤੇ ਨਾ ਜੀ ਤੇ ਹੁਣ ਇਸ ਉਮਰ 'ਚ ਜਾ ਕੇ ਤੁਸੀਂ ਆਪ ਦੇ ਪਿਓ ਨਹੀਂ ਨ ਬਨੋ ਤੇ ਫਿਰ ਲੋਕੀ ਕੀ ਆਸ ਰੱਖਣ ਬਾਬਲ ਨੇ ਹੋਰ ਕੀ ਕਿਆ ਸੁਣਦੇ ਆਂ ਦਸਤੀ ਕੀ ਬੀਬੀ ਬਾਦਲ ਤੋਂ ਬਾਅਦ ਲਗਾਤਾਰ ਇਹ ਚਰਚਾ ਚੱਲ ਰਹੀਆਂ ਸੀ ਕਿ ਐਮਪੀ ਕੌਣ ਲੜੇਗਾ ਹੋਰ ਵਿਰੋਧੀ ਪਾਰਟੀਆਂ ਸੁਖਪਾਲ ਸਿੰਘ ਖੈਰੇ ਦੀ ਗੱਲ ਕੀਤੀ ਜਾਵੇ ਤਾਂ ਉਹ ਸੰਗਰੂਰ ਨੇ ਬਰਉਥੇ ਹੀ ਵੱਡਾ ਚਿਹਰਾ ਲੱਖਾ ਸਿਧਾਣਾ ਔਰ ਉੱਥੇ ਹੀ ਗਰਮੀਤ ਖੁੰਡੀਆਂ ਦੋ ਚਿਹਰੇ ਨੇ ਵੱਡੇ ਜਿਹੜੇ ਬੀਬੀ ਬਾਦਲ ਦੇ ਵਿਰੋਧੀ ਨੇ ਪਰ ਬੀਬੀ ਬਾਦਲ ਦਾ ਸਭ ਤੋਂ ਵੱਡਾ ਵਿਰੋਧੀ ਹੈ ਲੱਖਾ ਸਿਧਾਣਾ ਉਹ ਚਿਹਰਾ ਜਿਹੜਾ ਬਈ ਸਖ ਦੋ ਵਾਰ ਹਾਰ ਚੁੱਕਿਆ ਪਰ ਇਸ ਵਾਰ ਕੋਰਟ ਦੁਨਨੇ ਦੇ ਇਕੱਠ ਨੇ ਦੱਸ ਦਿੱਤਾ ਸੀ ਕਿ ਲੱਖਾ ਸਿਧਾਣੇ ਦੀ ਚੜਤ ਔਰ ਭਾਨੇ ਸਿੱਧੂ ਦੀ ਕਿੰਨੀ ਹੈ ਪਰ ਦੇਖਣਾ ਹੋਵੇਗਾ ਕਿਉਂਕਿ ਸਰਦੂਰਗੜ ਦਾ ਏਰੀਆ ਔਰ ਤਮਾਮ ਉਹ ਏਰੀਆ ਜਿੱਥੇ ਪਿੰਡੂ ਬੋਰਡ ਲੱਖਾ ਸਿਧਾਣੇ ਦੇ ਹੱਕ ਵਿੱਚ ਭੋਤ ਸਕਦੀ ਹੈ ਤਾਂ ਬੀਬੀ ਬਾਦਲ ਵੇਸਾ ਕਰ ਰਹੀ ਆ ਪਰ ਹੋ ਸਕਦਾ ਵੀ ਪੇਚ ਫਸਮਾ ਵਠੰਡੇ ਦਾ ਹੋਵੇਗਾ ਤੇ ਰਿਜ਼ਲਟ ਤੋਂ ਬਾਅਦ ਹੀ ਦੇਖਣਾ ਹੋਵੇਗਾ